ਸਰਕਾਰ ਨੂੰ ਤੇ ਡੀਸੀ ਫਿਰੋਜ਼ਪੁਰ ਨੂੰ ਬੇਨਤੀ ਕਰਦੇ ਹਾਂ ਤੇ ਅਸੀਂ ਕੱਲ ਵੀ ਬੇਨਤੀ ਕੀਤੀ ਤੇ ਸਾਡੀ ਸੁਣ ਕੋਈ ਨਹੀਂ ਰਿਹਾ ਆ ਮੇਰੇ ਪਿੱਛੇ ਪਿੰਡ ਆ ਵਸਤੀ ਕਿਸ਼ਨ ਸਿੰਘ ਵਾਲਾ ਤੇ ਜਿਹੜਾ ਕਿ ਇਹਦੇ ਆਸੇ ਪਾਸੇ 12 ਤੋਂ 15 ਫੁੱਟ ਪਾਣੀ 'ਚ ਡੁੱਬਿਆ ਹੋਇਆ ਤੇ ਇਸ ਪਿੰਡ ਦੇ ਵਿੱਚ ਬਜ਼ੁਰਗ ਵੀ ਆ ਬੱਚੇ ਵੀ ਆ ਤੇ ਡੰਗਰ ਵੀ ਆ ਸਾਡੇ ਨਾਲ ਵੀਰ ਸਾਡੇ ਰਾਹਤ ਕੈਂਪ ਤੇ ਆਏ ਸੀਗੇ ਸਮਾਨ ਲੈ ਕੇ ਪਿੰਡ ਵਾਸਤੇ ਡੰਗਰਾਂ ਵਾਸਤੇ ਚਾਰਾ ਲੈ ਕੇ ਚਾਰ ਲੈ ਕੇ ਫੀਡ ਲੈ ਕੇ ਪਰ ਬੰਦ ਕਿਸਮਤੀ ਨਾਲ ਇੱਥੇ ਕੋਈ ਬੋਰਡ ਨਹੀਂ ਹੈਗੀ ਸੀ ਤੇ ਜਦੋਂ ਅਸੀਂ ਪਿੰਡ ਵਾਲਿਆਂ ਨੂੰ ਪੁੱਛਿਆ ਤੇ ਪਿੰਡ ਵਾਲੇ ਕਹਿੰਦੇ ਵੀ ਇੱਕ ਬੋਰਡ ਆ ਉਹ ਵੀ ਉਹ ਦੇਖੋ ਚੱਪੂ ਨਾਲ ਚਲਾ ਕੇ ਲਿਆ ਰਹੇ ਵੀਰ ਦਿਖਾਈ ਮਾੜਾ ਖੜਾ ਹੋ ਕੇ ਉਹ ਚਲਾ ਕੇ ਲੈ ਕੇ ਆ ਰਹੇ ਆ ਤੇ ਘੱਟੋ ਘੱਟ ਇੱਥੇ ਪਹੁੰਚਣ ਤੇ ਉਹ ਪਿੰਡ ਤੇ 2 ਘੰਟੇ ਲੱਗ ਜਾਂਦੇ ਆ ਤੇ ਕੀ ਪ੍ਰਸ਼ਾਸ਼ਨ ਦੀ ਡੀਸੀ ਦੀ ਇੱਥੇ ਜ਼ਿੰਮੇਵਾਰੀ ਨਹੀਂ ਬਣਦੀ ਤੇ ਜੇ ਫਿਰ ਅਸੀਂ ਸ਼ਬਦ ਦੇ ਤਿੱਖੇ ਸ਼ਬਦ ਬੋਲਦੇ ਆਂ ਫਿਰ ਸਰਕਾਰ ਦੇ ਤੇ ਇਹਨਾਂ ਦੇ ਜਿਹੜੀਆਂ ਭੇਡਾਂ ਵਿੱਚ ਕਮੈਂਟ ਕਰਦੀਆਂ ਤੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆਂ ਹੱਥ ਜੋੜ ਕੇ ਵੀਰੋ ਅਸੀਂ ਇਹ ਸਤਾਏ ਹੋਏ ਲੋਕ ਨੇ ਇਹ ਖੁਸ਼ੀ ਨਾ ਕੋਈ ਮਦਦ ਨਹੀਂ ਮੰਗ ਰਹੇ ਤੁਹਾਡੇ ਤੋਂ ਇਹ ਕੀ ਮੰਗ ਰਹੇ ਆ ਵੀ ਸਾਨੂੰ ਇੱਕ ਬੋਰਡ ਦੇ ਦਿਓ ਕੋਈ ਮੋਟਰ ਬੋਰਡ ਦੇ ਦਿਓ ਇਹ ਹੀ ਮੰਗ ਰਹੇ ਬਾਈ ਹੋਰ ਤਣੀ ਕੋ ਮੰਗ ਰਹੇ ਨਹੀਂ ਨਹੀਂ ਵੀਰ ਜੀ ਕੁਛ ਨਹੀਂ ਮੋਟਰ ਬੋਰਡ ਮੰਗ ਰਹੇ ਤਾਂ ਜੋ ਸਾਨੂੰ ਆਉਣਾ ਜਾਣਾ ਸੌਖਾ ਹੋ ਜੇ ਅਸੀਂ ਜੇ ਆਉਣੇ ਆ 2 ਘੰਟੇ ਲੱਗ ਜਾਂਦੇ ਆ ਜੇ ਕੋਈ ਜੀ ਬਿਮਾਰ ਹੋ ਜੇ ਜਾਂ ਕੋਈ ਸਾਨੂੰ ਐਮਰਜੈਂਸੀ ਕੋਈ ਗੱਲਬਾਤ ਬਣ ਜੇ ਸਾਨੂੰ ਆਉਂਦੇ ਆਉਂਦੇ ਆ ਤਾਂ ਬੰਦਾ ਮਾਰ ਹੀ ਜਾਊਗਾ ਜੀ ਜਿੰਨਾ ਟਾਈਮ ਲੱਗ ਜਾਂਦਾ ਏ ਸਾਡੀ ਇਹ ਹੀ ਕੋਈ ਹਲਤ ਕੋ ਮੋਟਰ ਬੋਰਡ ਕੋਈ ਡੀਫੀ ਆਏ ਕੋਈ ਤਸੀਲਦਾਰ ਕਿਸ ਨੂੰ ਗੱਲ ਪਹੁੰਚ ਨਹੀਂ ਕੀਤੀ ਨਾ ਨਾ ਕੋਈ ਕੁਛ ਸਾਡੀ ਗੱਲ ਦੀ ਸੁਣਵਾਈ ਨਹੀਂ ਹੋ ਰਹੀ ਜੀ ਕੋਈ ਸਾਡੇ ਪਿੰਡ ਅਜੇ ਤੱਕ ਗਿਆ ਹੀ ਨਹੀਂ ਕੋਈ ਸਰਕਾਰੀ ਮਨਾਇੰਦਾ ਨਾ ਕੋਈ ਪ੍ਰਸ਼ਾਸਨ ਕੋਈ ਨਹੀਂ ਸਾਡੇ ਪਿੰਡ ਪਹੁੰਚਿਆ ਕ ਜੇ ਤੁਸੀਂ ਅੱਜ ਫੇਰ ਸਾਡੇ ਕੋਲ ਆਏ ਜੇ ਕਿ ਤੁਹਾਨੂੰ ਕੁਝ ਵੋਟ ਮਿਲੀ ਹੈ ਜਾਂ ਨਹੀਂ ਮਿਲੀ ਹੁਣ ਫੇਰ ਤੁਸੀਂ ਸਾਡੇ ਸਹਿਯੋਗ ਲਈ ਖੜੇ ਹੋਏ ਜੀ ਅਸੀਂ ਡੀਸੀ ਨੂੰ ਡੀਸੀ ਫਰੋਇ ਪਰ ਸਾਹਿਬ ਨੂੰ ਮਾਨਯੋਗ ਡੀਸੀ ਸਾਹਿਬ ਨੂੰ ਅਤੇ ਤਹਿਸੀਲਦਾਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਜੀ ਇਹ ਪਿੰਡਾਂ ਦੇ ਲੋਕ ਸਤਾਏ ਹੋਏ ਲੋਕ ਨੇ ਇਹ ਕੋਈ ਨੱਪੀਆਂ ਹੋਈਆਂ ਜ਼ਮੀਨਾਂ ਨਹੀਂ ਦਰਿਆ ਨੇ ਇਹਨਾਂ ਦੀਆਂ ਜ਼ਮੀਨਾਂ ਨੱਪੀਆਂ ਇਹ ਮਾਲਕੀਤ ਜ਼ਮੀਨਾਂ ਨੇ ਇਹਨਾਂ ਦੀਆਂ ਤੇ ਆਏ ਸਾਲ ਇਹਨਾਂ ਦਾ ਅਜਾੜਾ ਹੁੰਦਾ ਤੇ ਕੀ ਸਾਡੇ ਪ੍ਰਸ਼ਾਸਨ ਦੀ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਇਹ ਲੋਕਾਂ ਦਾ ਧਿਆਨ ਰੱਖਣਾ ਇਹ ਪਾਕਿਸਤਾਨ ਤੇ ਪੈਂਦੇ ਨਹੀਂ ਇਹਨਾਂ ਨੇ ਤੁਸੀਂ ਵੀ ਵੋਟਾਂ ਪਾਈਆਂ ਨੇ ਨਾ ਸਰਕਾਰਾਂ ਨੂੰ ਹਾਂਜੀ ਹਾਂਜੀ ਪਾਈਆਂ ਪਾਈਆਂ ਜੀ ਇਹ ਇਹ ਲੋਕਾਂ ਨੇ ਵੀ ਸਨ ਵੋਟਾਂ ਪਾ ਕੇ ਤੁਹਾਨੂੰ ਕੁਰਸੀਆਂ ਬਖਸ਼ੀਆਂ ਹੋਈਆਂ ਤੇ ਲੋਕਾਂ ਨੇ ਤੁਸੀਂ ਇਹ ਕਿ ਵਿਹਾਰ ਦੇਖੋ ਤੁਹਾਡਾ ਕੀ ਆ ਹਾਂਜੀ ਹਜੇ ਤੱਕ ਆਮ ਆਦਮੀ ਦੇ ਜਿਹੜੇ ਇਸ ਟਾਈਮ ਐਮਐਲਏ ਸਾਹਿਬ ਨੇ ਰਣਵੀਰ ਭੁੱਲਰ ਜੀ ਉਹ ਤਾਂ ਹਜੇ ਤੱਕ ਕਿਤੇ ਵੀ ਸਾਡੇ ਕਿਸੇ ਵੀ ਪਿੰਡ 'ਚ ਨਹੀਂ ਪਹੁੰਚੇ ਨਾ ਕੋਈ ਸਹੂਲਤ ਲੈ ਕੇ ਕਦੇ ਵੀ ਨਹੀਂ ਪਹੁੰਚੇ ਜੀ ਕਿਸੇ ਗੱਲੋਂ ਵੀ ਤੇ ਇਹਨਾਂ ਦਾ ਤਾਂ ਆਈਟੀ ਸੈੱਲ ਆ ਭਾਈ ਨਾਲ ਹੀ ਕਮੈਂਟ ਕਰ ਲੱਗ ਜਾਂਦੇ ਤੂੰ ਵੱਡਾ ਗੱਪੀ ਤੂੰ ਵੱਡਾ ਐ ਕਰ ਲਗਾ ਵੱਡਾ ਤੂੰ ਆ ਗਿਆ ਤੂੰ ਕੀ ਦਿੱਤਾ ਤੂੰ ਕੀ ਕੀਤਾ ਅਸੀਂ ਤਾਂ ਚਲੋ ਪਹੁੰਚੇ ਫਿਰਦੇ ਆ ਅਸੀਂ ਦੇਣ ਜੋਗੇ ਭਲਾ ਕੁਝ ਨਹੀਂ ਹੈਗੇ ਭਲਾ ਦਿੰਨੇ ਆ ਅਸੀਂ ਉਹ ਚੀਜ਼ਾਂ ਦੇ ਫੁਕਰੀਆਂ ਨਹੀਂ ਮਾਰਦੇ ਅਸੀਂ ਆ ਪਿੰਡਾਂ ਦੇ ਹਾਲਾਤ ਦਿਖਾ ਰਹੇ ਆ ਹਾਲਾਤ ਤੇ ਅਸੀਂ ਐਮਐਲਏ ਰਣਵੀਰ ਭੁੱਲਰ ਜੀ ਨੂੰ ਵੀ ਬੇਨਤੀ ਕਰਦੇ ਆ ਮਾਨਯੋਗ ਐਮਐਲਏ ਸਾਹਿਬ ਇਹ ਪਿੰਡਾਂ ਦਾ ਦੌਰਾ ਤਾਂ ਕਰੋ ਆਓ ਤਾਂ ਸਹੀ ਅਸੀਂ ਦੌਰਾ ਵੀ ਨਹੀਂ ਕਰਨੂ ਰਹਿੰਦੇ ਬਸ ਤੁਹਾਡੇ ਤੇ ਇੱਕ ਫੋਨ ਆ ਇਹ ਪਿੰਡ ਚ ਬੋਰਡ ਤਾਂ ਭੇਜ ਦਿਓ ਉਹ ਪਿੰਡਾਂ ਦਾ ਹਾਲਾਤ ਆ ਦੇਖੋ ਕੀ ਆ ਜੇ ਵੋਟ ਨਹੀਂ ਦੇਣੀ ਅਸੀਂ ਤਾਂ ਕਹਿੰਨੇ ਆ ਵੀ ਇੱਕ ਵਾਰੀ ਤੁਸੀਂ ਬੋਰਡ ਚਲਾ ਕੇ ਸਾਡੇ ਪਿੰਡੋਂ ਵਾਪਸ ਆਜੋ ਫਿਰ ਤੁਸੀਂ ਆਪੇ ਜੇ ਨਾ ਦੇਣੀ ਹੋਈ ਨਾ ਦਿਆ ਜੇ ਦੇਓਗੇ ਤਾਂ ਫਿਰ ਦੇ ਦਿਆ ਜੇ ਇੱਕ ਨਹੀਂ ਬੋਰਡ ਚਲਾ ਕੇ ਤਾਂ ਦੇਖੋ ਸਾਡੇ ਅਲੀ ਆ ਕੇ ਸਾਰੀ ਦਿਹਾੜੀ ਅਸੀਂ ਜੱਬ ਜਾਈਦਾ ਜੀ ਬੋਰਡ ਚਲਾ ਕੇ ਹੱਥਾਂ ਨਾਲ ਇੱਕ ਵਾਰੀ ਆ ਕੇ ਤਾਂ ਦੇਖੋ ਇੱਥੇ ਸਾਡੇ ਨਾਲ ਬਾਈ ਰਵੇਲ ਸਿੰਘ ਜੀ ਕੋਟਕਪੂਰੇ ਤੋਂ ਆਏ ਨੇ ਇਹ ਆਪਣੀ ਸੱਜਣਾ ਨਾਲ ਆਪਣੇ ਮਿੱਤਰਾਂ ਨਾਲ ਚਾਰ ਟਰਾਲੀਆਂ ਇੱਥੇ ਚਾਰੇ ਦੀਆਂ ਆਪਣੇ ਫੀਡ ਦੀਆਂ ਹੋਰ ਵੀ ਕੁਝ ਲੈ ਕੇ ਆਏ ਨੇ ਬਾਈ ਅੱਜ ਪਿੰਡਾਂ ਦੇ ਹਾਲਾਤ ਦੇਖਿਆ ਤੇ ਵੇਖੋ ਵੀ ਪ੍ਰਸ਼ਾਸਨ ਨੇ ਵੀ ਹਲੇ ਤੱਕ ਇੱਥੇ ਕੋਸ਼ਿਸ਼ ਨਹੀਂ ਭੇਜਿਆ ਕੀ ਕਹੋਂਗੇ ਜੀ ਪਿਲਾਂ ਦਾ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਕਵਾਂਗੇ ਜੀ ਅਸੀਂ ਤੇ ਇਹ ਕਹਿੰਨੇ ਆ ਮੇਰੇ ਵੀਰੋ ਵੀ ਅਸੀਂ ਵੇਖੋ ਹਨਾ ਸਾਰੇ ਸਹਿਯੋਗ ਨਾਲ ਆਪਦੇ ਸੱਜਣਾ ਮਿੱਤਰਾਂ ਦੇ ਨਾਲ ਕੁਝ ਮੋਗੇ ਤੋਂ ਨੀਤੇ ਦਿਓਲ ਵੀਰ ਨੇ ਮਦਦ ਭੇਜੀ ਕੁਝ ਮੰੰਦੀ ਤੋਂ ਜੈਤੋਂ ਤੋਂ ਸਾਡੇ ਸੱਜਣ ਅਸੀਂ ਇੰਨੀ ਦੂਰ ਤੋਂ ਇਕੱਠੇ ਹੋ ਕੇ ਰਾਸ਼ਨ ਲੈ ਕੇ ਆਏ ਆ ਹੁਣ ਮੰਨ ਲਓ ਅਸੀਂ ਇੱਥੋਂ ਤੱਕ ਤਾਂ ਪਹੁੰਚ ਗਿਆ ਹਨਾ ਚਾਰ ਆਜਾ ਪਸ਼ੂਆਂ ਵਾਸਤੇ ਆ ਗਾਹ ਜਿਹੜਾ ਪਾਣੀ ਵਿੱਚ ਡੁੱਬੇ ਹੋਏ ਘਾਰ ਆ ਜਾਂ ਅਸੀਂ ਉੱਥੇ ਕਿਵੇਂ ਨਾ ਤਾਂ ਉੱਥੇ ਸਿਰ ਦੇ ਉੱਪਰ ਜਾ ਸਕਦਾ ਉਹ ਕਿਸੇ ਢੰਗ ਨਾਲ ਨਾ ਟਰੈਕਟਰ ਜਾ ਸਕਦੇ ਆ ਰਸਤੇ ਬੰਦਾ ਹਨਾ ਉੱਥੇ ਸਿਰਫ ਇੱਕ ਬੋਟ ਹੀ ਜਰੀਆ ਆ ਜਾਣ ਦਾ ਤੇ ਪਿੰਡਾਂ ਵਾਲਿਆਂ ਨੂੰ ਆ ਕੇ ਜਦੋਂ ਅਸੀਂ ਪੁੱਛਿਆ ਮੇਰੇ ਵੀਰ ਉਹ ਕਹਿੰਦੇ ਯਾਰ ਬੋਟ ਤੇ ਸਾਡੇ ਕੋਲੇ ਵੀ ਹਾਥੀ ਚਲਾਉਣ ਵਾਲੀ ਆ ਹੁਣ ਉਸ ਬੋਟ ਦੇ ਉੱਤੇ ਕਿੱਥੋਂ ਤਾਂ ਰਾਸ਼ਨ ਜਾਵੜੂਗਾ ਤੇ ਕਿੱਥੋਂ ਪਸ਼ੂਆਂ ਵਾਸਤੇ ਚਾਰਾ ਜਾਵੜੂਗਾ ਜਾਂ ਚਾਰ ਜਾਵੜੂਗਾ ਇੱਕ ਜਿਹੜਾ 2 ਘੰਟਿਆਂ ਦੇ ਵਿੱਚ ਦੀ ਲੱਗਦਾ ਤੇ ਉਹ ਮੇਰੇ ਤਵੀਰ ਵੇਖ ਹੀ ਲੋ ਤੁਸੀਂ ਬਈ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਵੀ ਇਸ ਪਿੰਡ ਨੂੰ ਵੋਟ ਭੇਜੀ ਜਾਵੇ ਇੱਥੇ ਅਸੀਂ ਲੈ ਕੇ ਪਹੁੰਚੇ ਆਂ ਸਮਾਨ ਸਾਡੇ ਪਹੁੰਚਣ ਦਾ ਵੀ ਤਾਂ ਫਾਇਦਾ ਜੇ ਸਿਰੇ ਲੱਗੇ ਕਿਸੇ ਦੇ ਕੰਮ ਆਵੇ ਇੱਥੇ ਖਰਾਬ ਹੋ ਜੇ ਉਹਦਾ ਵੀ ਫਿਰ ਸਾਡਾ ਕੋਈ ਫਾਇਦਾ ਨਹੀਂਗਾ ਅਸੀਂ ਜੋ ਵੀ ਟੈਲਫੋਨੀ ਸਾੰਗਤ ਦੇ ਸਿਰੇ ਲੱਗੇ ਹਾਂ ਲੈ ਕੇ ਆਏ ਆ ਸੰਗਤ ਦੇ ਸਹਿਯੋਗ ਨਾਲ ਲੈ ਕੇ ਆਏ ਆ ਅਸੀਂ ਚਾਹੁੰਦੇ ਆ ਵੀ ਉਹ ਸਿਰੇ ਲੱਜੇ ਜੀ ਧੰਨਵਾਦ ਬਾਈ ਜੀ ਤੁਸੀਂ ਵੀ ਤੁਹਾਡੀ ਪੂਰੀ ਟੀਮ ਦਾ ਸਮੁੱਚੀ ਟੀਮ ਦਾ ਜਿਹੜਾ ਤੁਸੀਂ ਇੱਥੇ ਪਹੁੰਚੇ ਹੋ ਉਹ ਧੰਨਵਾਦ ਵੀਰ ਜੀ ਤੁਹਾਡਾ ਵੀ ਕਰਦੇ ਆਂ ਵੀ ਤੁਹਾਡੇ ਜਰੀਏ ਅਸੀਂ ਚਾਹੁੰਦੇ ਆਂ ਵੀ ਅੱਜ ਕੱਲ੍ਹ ਜਰੀਆ ਹੈਗਾ ਨੈਟ ਦਾ ਇਹਦੇ ਰਹੀਂ ਪਤਾ ਲੱਗਦਾ ਰਹਿੰਦਾ ਜੀ ਮੰਗ ਪਹੁੰਚੇ ਉੱਥੋਂ ਤੱਕ ਕਿਉਂਕਿ ਪਿੰਡ ਵਾਲਿਆਂ ਦੀ ਇਹ ਮੰਗ ਆ ਤੇ ਅਸੀਂ ਸਮਾਨ ਲਿਆਉਣ ਵਾਲਿਆਂ ਦੀ ਵੀ ਇਹ ਮੰਗ ਹੈ ਵੀ ਵੋਟਾਂ ਹੀ ਦਿੱਤੀਆਂ ਜਾਣ ਵੋਟਾਂ ਦਾ ਇੰਤਿਹਾਮ ਕੀਤਾ ਜਾਵੇ ਜਾਂ ਇਥੋਂ ਸਮਾਨ ਉਸ ਤਰ੍ਹਾਂ ਪਹੁੰਚਾਇਆ ਜਾਵੇ ਜੀ ਅਸੀਂ ਬੇਨਤੀ ਕਰਦੇ ਹਾਂ ਜੀ ਅਸੀਂ ਫੇਰ ਇੱਕ ਵਾਰੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਡੀਸੀ ਸਾਹਿਬ ਨੂੰ ਐਸਐਸਪੀ ਸਾਹਿਬ ਨੂੰ ਜਾਂ ਇਹਨਾਂ ਦੇ ਮਾਨਯੋਗ ਤਹਿਸੀਲਦਾਰ ਸਾਹਿਬ ਐਮਐਲਏ ਸਾਹਿਬ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਪਿੰਡਾਂ ਤਿੱਕਰ ਵੋਟ ਪਹੁੰਚਾਈ ਜਾਵੇ ਬਾਈ ਆਪਣਾ ਨੰਬਰ ਬੋਲ ਦਿਓ ਕੀ ਆ ਜੀ 95017 43066 ਪਿੰਡ ਕਿਹੜਾ ਬਾਈ ਵਸਤੀ ਕਿਸ਼ਨ ਸਿੰਘ ਵਾਲੀ ਕਿੰਨੇ ਪਿੰਡ ਡੁੱਬੇ ਆ ਤੁਹਾਡੇ ਆਸ-ਪਾਸ ਜੀ ਇੱਥੇ ਹੀ ਸਾਡੇ ਨੇੜੇ-ਨੇੜੇ 7-8 ਪਿੰਡ ਹੋਣਗੇ ਜੀ 7-8 ਪਿੰਡ ਡੁੱਬੇ ਹਾਂਜੀ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਜੀ ਬਾਈ ਦਾ ਨੰਬਰ ਅਸੀਂ ਬੋਲਤਾ ਇਸ ਪਿੰਡ ਨੂੰ ਬੋਰਡ ਦੀ ਲੋੜ ਆ ਹੋਰ ਕੋਈ ਸਹੂਲਤ ਹੈਗੀ ਕੋਈ ਮੈਡੀਕਲ ਸਹੂਲਤ ਜਾਂ ਕੋਈ ਬੱਚਿਆਂ ਨੂੰ ਰੈਸਕਿਊ ਕਰਨਾ ਜਾਂ ਹੋਰ ਕੋਈ ਚੀਜ਼ ਦੀ ਲੋੜ ਨਹੀਂ ਜੀ ਬੱਚੇ ਤਾਂ ਅਸੀਂ ਆਪਦੇ ਉਹ ਨੌਲੀ ਵਾਲੀ ਬੋਰਡ ਤੇ ਕੱਢ ਚੁੱਕੇ ਆਂ ਜੀ ਬੱਚੇ ਤੇ ਬਜ਼ੁਰਗ ਸਾਰੇ ਮੈਡੀਕਲ ਸਹੂਲਤ ਪਿੰਡ ਚ ਮੈਡੀਕਲ ਅਜੇ ਤਾਂ ਨਹੀਂ ਕੋਈ ਮੱਛਰਦਾਨੀ ਜਾਂ ਕਿਸੇ ਚੀਜ਼ ਦੀ ਕੋਈ ਮੱਛਰ ਦੀ ਕੋਈ ਨਹੀਂ ਉਹ ਤਾਂ ਹੀ ਲਾਈਟ ਆ ਜਾਂਦੀ ਚਲੋ ਥੋੜਾ ਬਹੁਤ ਸਰ ਜਾਂਦਾ ਵਾ ਵੀ ਪਸ਼ੂਆਂ ਦਾ ਹੀ ਥੋੜਾ ਜਿਹਾ ਔਖਾ ਹੋਇਆ ਪਿਆ ਵਾ ਉਹ ਬਸ ਚਾਰੇ ਦੀ ਹੈ ਚਲੋ ਉਹ ਤਾਂ ਪਹਚਾਈ ਜਾਂਦੇ ਆ ਤੁਹਾਡੇ ਵਰਗੇ ਵੀਰ ਅਸੀਂ ਪ੍ਰਸ਼ਾਸਨ ਨੂੰ ਫੇਰ ਬੇਨਤੀ ਕਰਦੇ ਆ ਕਿ ਇਹ ਪਿੰਡ ਦੇ ਉੱ ਆ ਹਰੇਕ ਕਰੋ ਆ ਤੇ ਪਹੁੰਚੀ ਕਿੰਨਾ ਟਾਈਮ ਹੋ ਗਿਆ ਤੇ ਇਹਨੇ ਇੱਥੇ ਸਿਰੇ ਲੱਗਦੇ ਲੱਗਦੇ ਨੇ ਘਮ ਕੇ ਆਉਣਾ ਵੀ ਆ ਪਾਣੀ ਦੇ ਫਲੋ ਦੇ ਹਿਸਾਬ ਨਾਲ ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਪਿੰਡ ਨੂੰ ਬੋਰਡ ਦੀ ਸੇਵਾ ਕੀਤੀ ਜਾਵੇ ਧੰਨਵਾਦ ਜੀ